ਬੋਲੇ ਸੋ ਨਿਹਾਲ।
ਆਂਗਣਵਾੜੀ ਸੈਂਟਰ ਦਾ ਹੈ। ਪਤਾ ਲੱਗੇ ਪਿੰਡ ਦੇ ਬਾਹਰ ਦੇ ਆ ਬੰਦੇ ਮੈਂਬਰ ਬੱਬਲ ਨੂੰ ਤਾਂ ਬਾਹਰ ਵਾਸਤੇ ਬਾਹੂ ਨੂੰ ਮਾਰ ਯਾਰ, ਤੂੰ ਫੋਟੋ ਖਿਚਾ ਲਾ।
ਫਤਿਹ। ਅੱਜ ਚੰਦ ਬਾਜਾ ਵਿਖੇ ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ ਜਿਹੜਾ ਆਂਗਣਵਾੜੀ ਸੈਂਟਰ ਨੰਬਰ ਇੱਕ ਦਾ ਉਦਘਾਟਨ ਕੀਤਾ ਗਿਆ ਔਰ ਅ, ਮੈਨੂੰ ਲੱਗਦਾ ਵੀ ਸਾਡੇ ਜਿਹੜੇ ਬੱਚੇ ਆ, ਨਿੱਕੇ ਨਿੱਕੇ ਬੱਚੇ ਆ, ਮਿਹਨਤਕਸ਼ ਲੋਕਾਂ ਦੇ ਬੱਚੇ ਆ, ਜਿਹੜੇ ਦਿਹਾੜੀ ਜਾਂਦੇ ਆ ਵਿਚਾਰੇ, ਖੇਤਾਂ 'ਚ ਕੰਮ ਕਰਦੇ ਆ, ਹੋਰ ਨਿੱਕੇ ਮੋਟੇ ਕੰਮ ਕਰਦੇ ਆ, ਉਹਨਾਂ ਦੇ ਬੱਚਿਆਂ ਨੂੰ ਅ, ਸ਼ੁਰੂ ਤੋਂ ਹੀ ਵਧੀਆ ਸਿੱਖਿਆ ਮਿਲੇ, ਕਿਉਂਕਿ ਸਿੱਖਿਆ ਇਹ ਹੈ ਜਿਹੜੀ ਗਰੀਬੀ ਦੂਰ ਕਰ ਸਕਦੀ, ਹੋਰ ਕਿਸੇ ਚੀਜ਼ ਨਾਲ ਗਰੀਬੀ ਨਹੀਂ ਦੂਰ ਹੋਣੀ। ਸੋ ਉਸ ਵਾਸਤੇ ਅਸੀਂ ਲੱਗੇ ਹੋਏ ਆ ਤੇ ਬਹੁਤ ਸੋਹਣਾ ਅੱਜ ਆਂਗਣਵਾੜੀ ਸੈਂਟਰ ਬਣਾਇਆ। ਸਰਪੰਚ ਸਾਹਿਬ ਦਾ ਵੀ ਧੰਨਵਾਦ, ਅ, ਬੀਬਾ ਜੀ ਦਾ ਔਰ ਸਾਰਿਆਂ ਦਾ, ਇੱਥੋਂ ਦੀ ਪੰਚਾਇਤ ਦਾ, ਸਾਰੇ ਮੈਂਬਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਜਿਸ ਤਰ੍ਹਾਂ ਅੱਜ ਸਪੀਕਰ ਸੰਧਵਾਂ ਸਾਹਿਬ ਇੱਥੇ ਉਦਘਾਟਨ ਕਰਕੇ ਗਿਆ ਆਂਗਣਵਾੜੀ ਸੈਂਟਰ ਦਾ, ਕੀ ਕਹਿਣਾ ਹੈ?
ਅਸੀਂ ਧੰਨਵਾਦ ਕਰਦੇ ਹਾਂ, ਸਮੁੱਚਾ ਪਿੰਡ ਅਸੀਂ ਧੰਨਵਾਦ ਕਰਦੇ ਹਾਂ ਅ, ਸਰਦਾਰ ਭਗਵੰਤ ਸਿੰਘ ਮਾਨ ਤੇ ਸਪੀਕਰ ਕੁਲਤਾਰ ਸੰਧਵਾਂ ਜੀ ਦਾ, ਜਿਨ੍ਹਾਂ ਨੂੰ ਅਸੀਂ ਪਿਛਲੇ ਸਾਲ ਇਹ ਡਿਮਾਂਡ ਪਾਈ ਸੀ, ਜਦੋਂ ਮੀਂਹ ਇੱਥੇ ਪਏ ਸੀ ਤੇ ਗੋਡੇ ਗੋਡੇ ਤੱਕ ਪਾਣੀ ਇੱਥੇ ਖੜ੍ਹਾ ਸੀ ਤੇ ਉਦੋਂ ਆ ਸਾਰਾ ਇੱਧਰਲਾ ਡੁੱਬਿਆ ਪਿਆ ਸੀਗਾ ਸਾਰਾ, ਬੱਚਿਆਂ ਦਾ ਰਾਸ਼ਨ ਜਿਹੜਾ ਸੀ ਉਹ ਖਰਾਬ ਹੋ ਗਿਆ ਸੀ ਸਾਰਾ। ਤੇ ਉਦੋਂ ਅਸੀਂ ਡਿਮਾਂਡ ਪਾਈ ਸੀ ਵੀ ਇਹਦਾ ਕੁਛ ਨਾ ਕੁਛ ਹੱਲ ਜ਼ਰੂਰ ਕੀਤਾ ਜਾਵੇ ਤੇ ਅੱਜ ਅਸੀਂ ਇੱਥੇ ਨਵਾਂ ਬਣਾ ਕੇ ਉਹਨਾਂ ਨੂੰ ਖੜ੍ਹੇ ਹਾਂ ਜੀ।
ਕਿੰਨੀ ਲਾਗਤ ਦੇ ਨਾਲ ਆ ਜਿਹੜੀ ਇਹ ਬਿਲਡਿੰਗ?
ਤਕਰੀਬਨ ਇਹ ਲਾਗਤ ਜੀ ਸੱਤ ਅੱਠ ਲੱਖ ਦੇ ਨੇੜੇ ਤੇੜੇ ਲੱਗਾ ਇਹਦੇ ਤੇ, ਇਹਨਾਂ ਤਿਆਰ ਹੋਇਆ।
ਤੇ ਕਿਸ ਤਰ੍ਹਾਂ ਜਿਹੜਾ ਬੱਚਿਆਂ ਨੂੰ ਇਸ ਦੀ ਜਿਹੜੀ ਸਫਲਤਾ ਕੀ ਉਸ ਬਾਰੇ?
ਅ, ਦੇਖੋ, ਬੱਚੇ ਇੱਥੇ ਸਾਡੇ ਆਉਂਦੇ ਆ ਕਾਫੀ, ਤਕਰੀਬਨ ਇਸ ਆਂਗਣਵਾੜੀ ਸੈਂਟਰ ਦੇ ਵਿੱਚ ਸਾਡੇ ਸੱਤ ਅੱਠ ਬੱਚੇ ਹੈਗੇ ਜਿਹੜੇ ਆਉਂਦੇ ਆ। ਅਸੀਂ ਬੁਲਾਉਂਦੇ ਪਹਿਲਾਂ ਉਹਨਾਂ ਨੂੰ ਤਾਂ ਹੀ ਨਹੀਂ ਸੀ ਕਿਉਂਕਿ ਇੱਥੇ ਛੱਤ ਬਹੁਤ ਮਾੜੀ ਹੈ, ਬਾਲੇ ਡਿੱਗਣ ਵਾਲੇ ਆ। ਇੱਥੇ ਤਾਂ ਜਿਹੜਾ ਸਟਾਫ ਆ ਉਹ ਵੀ ਡਰ ਕੇ ਬਹਿੰਦਾ ਸੀ, ਬੱਚੇ ਤਾਂ ਉਹ- ਉਹਨਾਂ ਦੀ ਸੇਫਟੀ ਕਰਕੇ ਨਹੀਂ ਸੀ ਬੁਲਾਉਂਦੇ, ਠੀਕ ਹੈ। ਤੇ ਹੁਣ ਜਿਹੜੇ ਉਹ ਬੱਚੇ ਆਉਣਗੇ ਵੀ, ਅੰਦਰੋਂ ਬਹੁਤ ਸੋਹਣਾ ਬਣਿਆ ਪਿਆ ਤੇ ਇੱਥੇ ਆਪਦਾ ਸਿੱਖਣਗੇ, ਪੜ੍ਹਨਗੇ ਜੀ, ਠੀਕ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ।
ਠੀਕ ਹੈ ਨਾ?
ਹਾਂਜੀ, ਜਿਸ ਤਰ੍ਹਾਂ ਅੱਜ ਇੱਥੇ ਆਂਗਣਵਾੜੀ ਸੈਂਟਰ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ
ਚੰਦ ਬਾਜੇ ਠੀਕ ਹੈ, ਇਹ ਤਾਂ ਉਹਨੇ ਸ਼ੁਰੂਆਤ ਹੈ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਸੈ- ਪਿੰਡ ਦੇ ਵਿੱਚ ਇਹ ਆਂਗਣਵਾੜੀ ਸੈਂਟਰ ਬਣਾਇਆ, ਜੋ ਕਿ ਬਹੁਤ ਹੀ ਵਧੀਆ ਅਟੈਚਡ ਬਾਥਰੂਮ ਤੇ ਕਿਚਨ ਦੇ ਨਾਲ ਬਣ ਕੇ ਤਿਆਰ ਹੋਇਆ ਹੈ। ਬੱਚਿਆਂ ਨੂੰ ਸਹੂਲਤਾਂ ਮਿਲੀਆਂ, ਇੰਨਾ ਸੋਹਣਾ ਸੈਂਟਰ ਮਿਲਿਆ। ਮੈਂ ਕਹਿੰਦੀ ਹਾਂ ਵੀ ਅੱਗੇ ਤੋਂ ਵੀ ਇਹ ਸਾਡੇ ਇਦਾਂ ਹੀ ਸੰਧਵਾਂ ਸਾਹਿਬ, ਅ, ਜਿਹੜੇ ਸਪੀਕਰ ਸਾਹਿਬ ਨੇ, ਵਿਧਾਨ ਸਭਾ ਹਲਕਾ ਅ, ਐਮ- ਕੋਟਕਪੂਰਾ ਦੇ ਐਮਐਲਏ ਸਾਹਿਬ ਨੇ, ਇਹਨਾਂ ਦੇ ਸਹਿਯੋਗ ਨਾਲ ਅਸੀਂ ਬਾਕੀ ਸੈਂਟਰ ਵੀ ਇੱਕ ਸ- ਜੋ ਹੈਂਡ ਉਹਦਾ ਵੀ ਅਸੀਂ ਇ- ਇਸੇ ਤਰ੍ਹਾਂ ਮੁਰੰਮਤੀ ਦੀ ਡਿਮਾਂਡ ਪਾਈ ਹੈ। ਸਾਡੇ ਕੰਮ ਪੂਰੇ ਹੋ ਰਹੇ ਨੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਦਾ।
ਅੱਜ ਤਾਈਂ ਕਿਸੇ ਸਰਕਾਰ ਨੇ ਨਹੀਂ ਪੈਸੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੰਦ ਬਾਜੇ ਵਿਖੇ ਤਾਂ ਪਹਿਲੀ ਤਾਂ ਗੱਲ ਇਹ ਵੀ ਸਾਨੂੰ ਸਰਪੰਚ ਬਹੁਤ ਹੀ ਵਧੀਆ ਮਿਲਿਆ। ਅੱਜ ਉਦਘਾਟਨ ਅ, ਕੀਤਾ ਗਿਆ ਆਂਗਣਵਾੜੀ ਦਾ ਤੇ ਮੈਂ ਅ, ਕੁਲਤਾਰ ਸਿੰਘ ਸੰਧਵਾਂ ਦਾ, ਸਪੀਕਰ ਸਾਹਿਬ ਦਾ ਬਹੁਤ ਬਹੁਤ, ਸਾਰਾ ਨਗਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।